ਹੁਣ ਦਾਰੂ ਵਿਦ ਕੈਪਟਨ।
ਨਹੀਂ, ਦਾਰੂ ਅਲਾਉਡ ਕਰੇਗੀ ਤੁਸੀਂ ਸਰਕਾਰ ਪੰਜਾਬ ਸਰਕਾਰ?
ਨਹੀਂ, ਕੈਪਟਨ ਕਰੂਗਾ ਨਾ, ਕੈਪਟਨ ਤਾਂ ਕਾਂਗਰਸ ਦਾ ਤੀਜੀ ਕੈਂਪੇਨ ਹੈ ਦਾਰੂ ਵਿਦ ਕੈਪਟਨ, ਸਾਰੇ ਕਾਂਗਰਸੀਆਂ ਦਾ।
ਜਿਹੜਾ ਸਮਾਨ ਗੰਗਾਨਗਰ ਦੇ ਬਾਰਡਰ ਤੋਂ ਆ ਕੇ ਸੁਖਬੀਰ ਸਿੰਘ ਨੂੰ ਨਾਸ਼ਤੇ ਦੇ ਵਕਤ ਮਿਲਦਾ, ਕਿਤੇ ਉਹ ਕੰਮ ਨਾ ਆਰੰਭ ਦੇਣ ਲੋਕਾਂ ਦੇ ਨਾਲ।
ਸਾਡੇ ਸਿਆਸਤਦਾਨ ਨਸ਼ਾ ਕਰਦੇ ਨੇ ਜਾਂ ਨਹੀਂ? ਜੇ ਕਰਦੇ ਨੇ ਤਾਂ ਕੌਣ ਕਿੰਨਾ ਨਸ਼ਾ ਕਰਦਾ ਹੈ? ਪੰਜਾਬ ਦੀਆਂ ਦੋਵੇਂ ਰਵਾਇਤੀ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਦੇ ਬੋਲ ਤਾਂ ਇਸੇ ਵੱਲ ਇਸ਼ਾਰਾ ਕਰ ਰਹੇ ਨੇ। ਅੰਮ੍ਰਿਤਸਰ ਪਹੁੰਚੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੋਂ ਪੱਤਰਕਾਰਾਂ ਨੇ ਕੈਪਟਨ ਦੇ ਚੋਣ ਕੈਂਪੇਨ ਲਈ ਚਲਾਏ ਜਾ ਰਹੇ ਵੱਖ-ਵੱਖ ਪ੍ਰੋਗਰਾਮਾਂ ਬਾਰੇ ਸਵਾਲ ਪੁੱਛਿਆ ਤਾਂ ਕੈਪਟਨ ਦੇ ਸਿਆਸੀ ਪ੍ਰੋਗਰਾਮ ਕਾਫੀ ਵਿਦ ਕੈਪਟਨ ਬਾਰੇ ਸਵਾਲ ਦਾ ਬਾਦਲ ਕੋਲ ਜਵਾਬ ਬੜਾ ਹੈਰਾਨ ਕਰਨ ਵਾਲਾ ਸੀ। ਉਹਨਾਂ ਕੈਪਟਨ ਸਮੇਤ ਕਾਂਗਰਸੀਆਂ ਨੂੰ ਸ਼ਰਾਬੀ ਹੋਣ ਦਾ ਟੈਗ ਦੇਣ 'ਚ ਦੇਰੀ ਨਹੀਂ ਕੀਤੀ।
ਹੁਣ ਦਾਰੂ ਵਿਦ ਕੈਪਟਨ।
ਨਹੀਂ, ਦਾਰੂ ਅਲਾਉਡ ਕਰੇਗੀ ਤੁਸੀਂ ਸਰਕਾਰ ਪੰਜਾਬ ਸਰਕਾਰ?
ਨਹੀਂ, ਕੈਪਟਨ ਕਰੂਗਾ ਨਾ, ਕੈਪਟਨ ਤਾਂ ਕਾਂਗਰਸ ਦਾ ਤੀਜੀ ਕੈਂਪੇਨ ਹੈ ਦਾਰੂ ਵਿਦ ਕੈਪਟਨ, ਸਾਰੇ ਕਾਂਗਰਸੀਆਂ ਦਾ।
ਬੱਸ ਉਹਨਾਂ ਨੇ ਜਿਹੜੀ ਬੱਸਾਂ, ਸ਼੍ਰੋਮਣੀ ਅਕਾਲੀ ਦਲ ਨੇ ਵੀ ਬੱਸਾਂ ਕੱਢੀਆਂ, ਹੁਣ ਕਾਂਗਰਸ ਵੀ ਬੱਸਾਂ ਕਰ ਰਹੀ ਹੈ।
ਭਾਵੇਂ ਬੱਸ ਕੱਢ ਲੇ, ਭਾਵੇਂ ਟਰੱਕ ਕੱਢ ਲੇ, ਭਾਵੇਂ ਕੈਪਟਨ ਨੂੰ ਘੱਗਰਾ ਪਵਾ ਦੇ, ਭਾਵੇਂ ਕੈਪਟਨ ਨੂੰ ਪੂਰਾ ਕਲਗੀ ਲਾ ਦੇਣ, ਗੱਲ ਨਹੀਂ ਬਣਨੀ।
ਜਵਾਬ ਕਾਂਗਰਸ ਵੱਲੋਂ ਵੀ ਆਇਆ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦੇ ਹਾਲਾਂਕਿ ਕੈਪਟਨ ਵੱਲੋਂ ਸ਼ਰਾਬ ਦੇ ਸੇਵਨ ਤੇ ਨੋ ਕਮੈਂਟ ਸਨ, ਪਰ ਡਿਪਟੀ ਸੀਐਮ ਸੁਖਬੀਰ ਬਾਦਲ ਨਾਸ਼ਤੇ 'ਚ ਕੀ ਖਾਂਦੇ ਨੇ, ਸ਼ਾਇਦ ਬਾਜਵਾ ਨੇ ਇਸ ਗੱਲ ਤੇ ਪੂਰੀ ਰਿਸਰਚ ਕੀਤੀ ਹੋਈ ਹੈ।
ਮੈਂ ਕੈਪਟਨ ਅਮਰਿੰਦਰ ਸਿੰਘ ਜੀ ਬਾਰੇ ਤੇ ਕੁਝ ਕਹਿਣਾ ਨਹੀਂ ਚਾਹੁੰਦਾ, ਬਟ ਜਿਹੜਾ ਸਮਾਨ ਗੰਗਾਨਗਰ ਦੇ ਬਾਰਡਰ ਤੋਂ ਆ ਕੇ ਸੁਖਬੀਰ ਸਿੰਘ ਨੂੰ ਨਾਸ਼ਤੇ ਦੇ ਵਕਤ ਮਿਲਦਾ, ਕਿਤੇ ਉਹ ਕੰਮ ਨਾ ਆਰੰਭ ਦੇਣ ਲੋਕਾਂ ਦੇ ਨਾਲ, ਬਾਕੀ ਸਾਰਾ ਕੰਮ ਠੀਕ ਹੈ ਜੀ।
ਮੁੱਦਿਆਂ ਤੋਂ ਪਰੇ ਹਟ ਕੇ ਜਦੋਂ ਸਾਡੇ ਸਿਆਸਤਦਾਨ ਹੇਠਲੇ ਪੱਧਰ ਦੀ ਬਿਆਨਬਾਜ਼ੀ ਕਰਨ ਲੱਗਦੇ ਨੇ ਤਾਂ ਸਾਨੂੰ ਸ਼ਾਇਦ ਖੁਦ ਤੋਂ ਸਵਾਲ ਪੁੱਛਣ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਚੁਣਦੇ ਅਸੀਂ ਖੁਦ ਹਾਂ।